ਹੋਈ ਸੀ। ਇਹ ਕਹਿੰਦਾ ਵੀ ਤੇਰੇ ਕਰਕੇ ਉਹਨੇ ਮੈਨੂੰ ਗਾਲਾਂ ਕੱਢੀਆਂ। ਮੈਂ ਕਿਹਾ ਮੇਰੇ ਕਰਕੇ ਨਹੀਂ ਕੱਢੀਆਂ, ਉਹਨੇ ਇੰਟਰਵਿਊ ਕਰਕੇ ਕੱਢੀਆਂ ਨੇ।
ਹਾਂ, ਉਹਨੂੰ ਕਹ ਤੇਰੀ ਸ਼ਕਲ ਹੀ ਗਾਲਾਂ ਖਾਣ ਵਾਲੀ ਸੀਗੀ।
ਇਹ ਇਹ ਗੱਲ ਦਾ ਕਿੰਨਾ ਫਰਕ ਹੈ, ਇੱਕ ਬੰਦੇ ਨੂੰ ਪੰਜ ਬੰਦੇ 'ਚ ਬਿਠਾ ਕੇ ਸਾਨ ਗਿਣਾਉਣਾ ਹੁੰਦਾ। ਕਹਿੰਦਾ ਹੁਣ ਪੈਸੇ ਵੱਲੋਂ ਨਾ ਭੱਜੀ। ਮੈਂ ਕਿਹਾ ਮੈਂ ਪੈਸੇ ਪੂਏ ਵੱਲੋਂ ਨਹੀਂ ਭੱਜਣ ਵਾਲਾ ਹੈਗਾ।
ਕੌਣ ਕਹਿੰਦਾ? ਮੱਖੂ?
ਜਿੱਥੇ ਲੱਗਦੇ ਨੇ, ਹਾਂ, ਮੈਂ ਜਿੱਥੇ ਲੱਗਦੇ ਨੇ ਉੱਥੇ ਮੈਂ ਲਾਉਂਗਾ ਹੀ, ਜਿੱਥੇ ਲੱਗਣ ਵਾਲੇ ਹੋਣਗੇ।
ਮੱਖੂ ਕਹਿੰਦਾ ਪੈਸਿਆਂ ਲਾਉਣਾ ਭੱਜੀ।
ਹਾਂ।
ਉਹ ਯਾਰ ਕਿ- ਕਾਹਦਾ ਪ੍ਰਚਾਰਕ ਹੈ ਯਾਰ, ਇਹ ਕਿੱਦਾਂ ਦਾ ਬੰਦਾ ਯਾਰ?
ਹਾਂ।
ਸਾਲਾ ਮੈਂ ਤਾਂ ਨਾ ਸੁਣ ਸੁਣ ਕੇ ਗੱਲਾਂ ਹੈਰਾਨ ਆ ਵੀ ਇਹ ਯਾਰ ਦੱਸਦੇ ਹੀ ਆ ਲੋਕੀ, ਬੜੇ ਬੰਦਿਆਂ ਦੇ ਫੋਨ ਆਏ ਵੀ ਬਲੈਕਮੇਲਰ ਆ।
ਨਹੀਂ, ਪਹਿਲਾਂ ਮੈਂ ਤੈਨੂੰ ਇਹ ਗੱਲ ਦੱਸਦਾ, ਤੇਰੀ ਗੱਲ ਅੱਜ ਮੇਰੇ ਨਾਲ ਹੋ ਰਹੀ ਹੈ।
ਹਾਂ।
ਜਿੱਦਣ ਦੀ ਗੱਲ ਸੀ ਤੇ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ, ਚਾਹੇ ਜੋ ਮਰਜ਼ੀ ਕਹਾ ਲੈ। ਬਾਜਵੇ ਨਾਲ ਹੋਈ ਹੋਊਗੀ ਇੱਕ ਦੋ ਵਾਰੀ, ਠੀਕ ਹੈ। ਉਹ ਬੰਦਾ ਬੋਲ ਪਿਆ, ਪਰ ਉਹ ਬੰਦਾ ਮਾੜਾ ਨਹੀਂ ਹੈਗਾ, ਚਾਹੇ ਜਿੱਥੇ ਮਰਜ਼ੀ ਕਢਾ ਲਈ, ਠੀਕ ਆ। ਉਹ ਮਤਲਬ ਬੋਲਣ 'ਚ
ਪਹਿਲਾਂ ਕੀ ਹੋ ਗਿਆ ਦੀ?
ਤੇ ਸਾਰੇ ਬਹੂਆਂ ਵੀ ਨਹੀਂ ਛੱਡੀਆਂ।
ਹੈ ਇੱਕ ਦੂਜੇ ਨੇ ਬਹੂਆਂ ਦੀਆਂ ਫੋਟੋਆਂ ਭੈਣ ਚੋ ਕਿਧਰੇ ਕੁਛ।
honey honey Sethi ਦਾ ਵਿਚਾਰਾ ਸੋਰੀ ਫੀਲ ਕਰ ਗਿਆ, ਕਹਿੰਦਾ ਪ੍ਰਿੰਕਲ ਤੂੰ ਵੱਡਾ ਭਰਾ ਏ।
ਓਏ ਹੋਏ ਹੋਏ ਹੋਏ, ਬੱਲੇ ਬੱਲੇ, ਫਿਰ ਤਾਂ ਘੈਂਟ ਹੋ ਗਿਆ ਕੰਮ।
ਆਡੀਓ ਪਾਵਾਂ ਸੋਰੀ ਵਾਲੀ? ਉਹਦਾ ਕਹੀ ਜਾਂਦਾ, ਕਹਿੰਦਾ ਸਾਰਾ ਕੁਝ ਪਾਲੀ ਨੇ ਤੇ ਅਵੀ ਨੇ ਕੀਤਾ ਪਰਚੇ, ਕਹਿੰਦਾ ਮੈਂ ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ ਗਵਾਹੀ।
ਓਏ। ਐਡਾ ਫੁੱਦੂ ਆ ਭੈਣ ਦਾ ਯਾਰ, ਹੋਇਆ ਐਡਾ ਪਮੋਕ ਮਾਰ ਗਿਆ।
ਮੈਂ ਤੇਰੇ ਸਾਹਮਣੇ ਰਿਕਾਰਡਿੰਗ।
ਸ- ਓਏ ਫੁੱਦੂ ਅਸੀਂ ਮੰਗੇ ਨੀ ਗੇ।
ਨਹੀਂ।
ਤੂੰ ਟੇਕੇ ਦੇ ਦਸ ਹਜ਼ਾਰ ਗਿਣਦਾ ਸੀ ਉਦੋਂ ਤੇਰੀ ਮਾਂ ਦੀ ਲੰਨ। ਓਏ ਸੁਣ ਤਾਂ ਲੈ, ਤੂੰ ਟੇਬਲ ਦੇ ਥੱਲੇ ਬਹਿ ਕੇ ਢੇਕਿਆਂ ਦੇ ਨਹੀਂ ਗਿਣਦਾ ਹੁੰਦਾ ਸੀ।